भाइयों इसरो से क्योंकि अपनी इसरो है ना कंपनी जिम्मे उन्हों की नासा है अपनी इसरो है जी श्री हरिकोटा तो लॉन्चिंग होंगी इसरो से मेरा पुराना नाता है मैं यार खा यारप अठवीं की डिग्री नहीं लही गल इसरो दुरा नाता किड़ूगा हम मैं जोड़ूगा तो है बंदा था जगाड़ी है मैं कहूं जोड़ू होने हैं कि मैं दसो जी कि मैं इसरो से पुराना ना था ना जब मैं स्कूल में पढ़ता था पढ़ाई में, में मेरा हाथ तंग था तीसरी चौथी कक्षा में पढ़ता था जब मैं स्कूल जाता था तो टीचर कहता था अब तू इसरो में बैठ अब इसरो में अब इसरो में इसलिए इसरो से मेरा पुराना नाता ਦੀ ਕੁਛ ਪੱਲੇ ਪੈ ਗਿਆ ਓਏ ਮੁਲਕ ਦੇ ਮੈਂ ਕਿਹਾ ਉਹ ਕੀ ਕੁਛ ਪੱਲੇ ਪੈ ਗਿਆ ਓਏ ਡਰੀਏ ਡਰੀਏ ਕਰਤਾ ਰਹੋ ਡਰੀਏ ਓ ਮੈਂ ਕਿਹਾ ਇਹ ਚੱਲਣੇ ਪੈ ਰਹੇ ਨੇ ਹੁਣ ਦੇਖ ਲਓ ਤੁਸੀਂ ਉਹ ਆਈਆਈਟੀ ਖੜਗਪੁਰ ਦਾ ਇੰਜੀਨੀਅਰ ਆਈਆਰਐਸ ਅਫਸਰ ਧਰਮ ਪਤਨੀ ਵੀ ਆਈਆਰਐਸ ਕਮਿਸ਼ਨਰ ਇਨਕਮ ਟੈਕਸਟ ਕਮਿਸ਼ਨ ਦੇ ਬਾਰੇ ਮਸ਼ਹੂਰ ਹੈ ਕਿ ਉਥੇ ਚਪੜਾਸੀ ਵੀ ਬੋਰੀਆਂ ਭਰ ਕੇ ਲ ਜਾਂਦੇ ਆ ਨੋਟਾਂ ਦੇ ਚਪੜਾਸੀ ਤੇ ਕਮਿਸ਼ਨਰ ਦਾ ਬੋਰੀਆਂ ਕੀ ਟਰੱਕ ਹੀ ਭਰ ਸਕਦੇ ਸੀ ਪਰ ਬੰਦੇ ਨੇ ਸਾਰੀਆਂ ਨੌਕਰੀਆਂ ਲੱਤ ਮਾਰ ਕੇ ਦੇਸ਼ ਦੇ ਹੱਕ 'ਚ ਖੜ ਗਿਆ ਖੜ ਗਿਆ ਆ ਤੁਹਾਡੇ ਸਾਹਮਣੇ ਖੜ ਗਿਆ ਜੋ ਦੁਨੀਆ ਭਰ ਦੀਆਂ ਜਿੰਦਾਬਾਦ ਜਿੰਦਾਬਾਦ ਜੋ ਦੁਨੀਆ ਭਰ ਦੀਆਂ ਗਾਲਾਂ ਕੇਜਰੀਵਾਲ ਨੂੰ ਕਹਿ ਰਹੀਆਂ ਨੇ ਜੋ ਭੀਜਪੀ ਨੇ ਉਹ ਆਪਣੀ ਜਿਹੜੀ ਟਰੋਲ ਆਰਮੀ ਜੋ ਲੱਗ ਗਿਆ ਤੜਕੇ ਉੱਠ ਕੇ ਕੇਜਰੀ ਵਾਲ ਕੇਜਰੀ ਵਾਲ ਇਹਨੂੰ ਅੰਦਰ ਕਰਾਂਗੇ ਇਹਨੂੰ ਬਾਹਰ ਕਰਾਂਗੇ ਇਹਨੂੰ ਐਂ ਕਰਾਂਗੇ ਇਹਨੂੰ ਓਂ ਕਰਾਂਗੇ ਦੱਸੋ ਜੀ ਵਿਗਾੜ ਕੀ ਦਿੱਤਾ ਜਨਾਬ ਅਸੀਂ ਸਾਨੂੰ ਲੋੜ ਕੀ ਸੀ ਜੇ ਇਹ ਜੱਜ ਦੇ ਨਿਕਲ ਆਉਂਦੇ ਜੇ ਇਹ ਜੱਜ ਦੇ ਨਿਕਲ ਆਉਂਦੇ ਸਾਨੂੰ ਲੋੜ ਕੀ ਸੀ ਮੈਂ ਤਾਂ ਕਲਾਕਾਰ ਸੀ ਸੰਜੀਵ ਰੋੜਾ ਵਧੀਆ ਆਪਦੀ ਇੰਡਸਟਰੀ ਚਲਾਉਂਦਾ ਸੀ ਇਹ ਕਮਿਸ਼ਨਰ ਸੀ ਕੋਈ ਕੋਈ ਸਾਡਾ ਵਕੀਲ ਸੀ ਸਾਨੂੰ ਕੀ ਲੋੜ ਸੀ ਵੀ ਆ ਪੰਗਿਆਂ 'ਚ ਪੈਣ ਦੀ ਤੜਕੀ ਉੱਠ ਕੇ ਪੰਜਾਬ ਵਾਲੇ ਮੈਨੂੰ ਵਾਲਾਂ ਦੇਣ ਲੱਗ ਜਾਂਦੇ ਆ ਬਾਜ ਵੇ ਹੋਰੀ ਉਹ ਤੜਕੀ ਉੱਠ ਕੇ ਮੈਨੂੰ ਵਾਲਾਂ ਕੱਢਣ ਲੱਗ ਜਾਂਦੇ ਆ ਕੀ ਕਰੀਏ ਜੀ ਹਾਂ ਦੱਸੋ ਮੈਂ ਮਾੜਾ ਕੀ ਕਰਤਾ ਸੀ ਬਸ ਤੜਕੀ ਲੱਗ ਜਾਂਦੇ ਭਗਵਾਨ ਤੋ ਨੋ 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 ਮੇਰਾ ਨਾਂ ਲੈ ਕੇ ਕਿਸੇ ਵੀ ਲੀਡਰ ਕੋਲੇ ਨਾ ਕੇਜਰੀਵਾਲ ਤੇ ਭਗਵਾਨਤ ਮਾਨ ਦਾ ਨਾਂ ਲੈ ਦਿਓ ਚੀਕ ਮਾਰ ਦਿਆ ਨਾ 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 ਉਹਨਾਂ ਦੀ ਗੱਲਾਂ ਕਰੋ ਲੈ ਕਿਉਂਕਿ ਅਸੀਂ ਸੱਚ ਬੋਲਦੇ ਆ ਕਿਉਂਕਿ ਅਸੀਂ ਭੇਤ ਖੋਲਦਿਆਂ ਤਾਂ ਕਰਕੇ ਡਰਦੇ ਆ 3 ਸਾਲ ਹੋ ਗਏ ਸਰਕਾਰ ਬੜੀ ਨੂੰ 1 ਰੁਪਏ ਦਾ ਇਲਜ਼ਾਮ ਨਹੀਂ